ਲਓ ਜੀ, ਆਪਾਂ ਬਾਜ਼ਾਰ ਦੇਖ ਰਹੇ ਹਾਂ ਇੱਥੋਂ ਲੋਕਲ ਲੋਕਲ ਬਾਜ਼ਾਰ ਦੇ ਵਿੱਚ ਇਹ ਪਨੀਰ ਕੁਛ ਇਸ ਤਰ੍ਹਾਂ ਕਰਕੇ ਰੱਖਦੇ ਨੇ। ਕੀ ਹੈ ਜੀ ਇਹ? ਮੰਤੂ। ਮੰਤੂ ਦਿਖਾਓ ਥੋੜਾ। ਇਹ ਦੇਖੋ, ਮੋਮੋਜ਼ ਦੀ ਤਰ੍ਹਾਂ ਇਹ, ਤੇ ਇਹਨੂੰ ਇਹ ਮੰਤੂ ਕਹਿੰਦੇ ਨੇ। ਬਿਲਕੁਲ ਸੁਨਸਾਨ ਪਸਰੀ ਹੈ ਇੱਥੇ। ਤੁਸੀਂ ਦੇਖੋ ਵੀ ਚਿੜੀਆਂ ਦੀ ਆਵਾਜ਼ ਵੀ ਸੁਣ ਰਹੀ ਹੈ। ਤੇ ਇੱਥੇ ਦੋ ਸੇਵਾਦਾਰ ਰੱਖੇ ਗਏ ਨੇ ਜੋ ਇੱਥੇ ਦੇ ਲੋਕਲ ਨੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਅੱਜ ਦੇ ਬਲੌਗ ਦੇ ਵਿੱਚ। ਅੱਜ ਆਪਾਂ ਖੜੇ ਹਾਂ ਜਲਾਲਾਬਾਦ। ਜਲਾਲਾਬਾਦ ਪਾਕਿਸਤਾਨ ਦੀ ਸਰਹੱਦ ਦੇ ਨਾਲ ਲੱਗਿਆ ਇੱਕ ਛੋਟਾ ਜਿਹਾ ਸ਼ਹਿਰ ਹੈ। ਅਫਗਾਨਿਸਤਾਨ ਦੇ ਵਿੱਚ ਇਹਦਾ ਬੜਾ ਮਹੱਤਵ ਹੈ, ਇਹ ਪਾਕਿਸਤਾਨ ਦੇ ਬਿਲਕੁਲ ਨੇੜੇ ਹੈ। ਤੇ ਇੱਥੋਂ ਦੇ ਲੋਕਲ ਜਿਹੜੇ ਗੁਰਦੁਆਰੇ ਨੇ, ਅੱਜ ਆਪਾਂ ਉਹਨਾਂ 'ਚ ਚੱਲਾਂਗੇ। ਇੱਥੇ ਕਹਿੰਦੇ ਕੋਈ ਵੀ ਸ਼ਹਿਰ ਦੇ ਵਿੱਚ ਟੈਕਸੀ ਨਹੀਂ ਹੈਗੀ, ਸਾਰੇ ਦੇ ਸਾਰੇ ਆਟੋ ਹੀ ਚੱਲਦੇ ਨੇ। ਤੇ ਆਟੋ ਦੇ ਵਿੱਚ ਵੀ ਆਪਾਂ ਇੱਥੋਂ ਬਹਿ ਕੇ ਦੇਖਾਂਗੇ ਇੱਥੋਂ ਦੇ ਜਿਹੜੇ ਲੋਕਾਂ ਦਾ ਰਹਿਣ ਸਹਿਣ ਹੈ ਤੇ ਇੱਥੋਂ ਦੀ ਲਾਈਫ ਆ ਉਹ ਕਿੱਦਾਂ ਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਇਹ ਦੇਖੋ ਜੀ, ਇਸ ਤਰ੍ਹਾਂ ਮੋਟਰਸਾਈਕਲ ਨਵੇਂ ਬਣੀ ਜਾਂਦੇ ਨੇ, ਜਿਸ ਤਰ੍ਹਾਂ ਆਪਣੇ ਸਾਈਕਲ ਜੜਦੇ ਨੇ, ਇੱਥੇ ਮੋਟਰਸਾਈਕਲ ਜੜੀ ਜਾਂਦੇ ਨੇ ਨਵੇਂ, ਇਹ ਤਿਆਰ ਕਰਕੇ ਬਾਜ਼ਾਰ 'ਚ ਜਾਈ ਜਾਂਦੇ ਨੇ। ਨੰਬਰ ਨੰਬਰ ਇਹਨਾਂ ਦਾ ਕੋਈ ਨਹੀਂ ਲੱਗਦਾ। ਇਹੋ ਜਿਹੀਆਂ ਛੋਟੀਆਂ ਦੁਕਾਨਾਂ ਜਾਂ ਇਹੋ ਜਿਹੀਆਂ ਏਜੰਸੀਆਂ ਦੇ ਵਿੱਚ ਜਿਵੇਂ ਆਪਣੇ ਈ ਵੀ ਬਾਈਕ ਚੱਲਦੀਆਂ ਨੇ, ਇੱਥੇ ਪੈਟਰੋਲ ਵਾਲੀਆਂ ਬਾਈਕ ਜੜ ਰਹੇ ਨੇ ਇਹ। ਇਹ ਨੇ ਜੀ ਮੋਟਰਸਾਈਕਲ ਇੱਥੋਂ ਦੇ, ਦੇਖੋ ਤੁਸੀਂ, ਇੱਥੇ ਹੀ ਜੜੀ ਜਾਂਦੇ ਨੇ, ਇਹਨਾਂ ਨੂੰ ਖੁੱਲ੍ਹੀ ਆਉਂਦੇ ਨੇ ਤੇ ਇੱਥੇ ਜਿਹਨਾਂ।
ਹਾਂ ਭਾਜੀ, ਕੀ ਹਾਲ ਹੈ?
ਕੀ ਹਾਲ ਨੇ ਭਾਜੀ, ਕਿਵੇਂ ਹੋ?
ਠੀਕ ਹੈ। ਹਾਂ, ਇੰਡੀਆ ਔਰ ਪਾਕਿਸਤਾਨ?
India India.
India, हमारा अंकल का सन है।
ਇਸਕਾ ਕਿਆ ਨਾਮ ਹੈ? ਇਹ ਸਮੋਸਾ ਹੈ ਜੀ ਆਪਣੀ ਤਰ੍ਹਾਂ, ਇਹਦੇ ਵਿੱਚ ਵੀ ਇਹ ਆਲੂ ਪਾਉਂਦੇ ਨੇ। ਤੇ ਸਮੋਸੇ ਦਾ ਜਿਹੜਾ ਸਾਈਜ਼ ਆ ਉਹ ਦੇਖਣ ਵਾਲਾ ਬਹੁਤ ਵੱਡਾ ਹੈ ਤੇ ਹੌਲਾ ਬਹੁਤ ਹੈ ਸਮੋਸਾ। ਸਮੋਸੇ ਨੂੰ ਕੁਛ ਇਸ ਤਰ੍ਹਾਂ ਇਸ ਤਰ੍ਹਾਂ ਇਹ ਦਿੰਦੇ ਨੇ ਪਰੋਸ ਕੇ। ਤੇ ਛੋਲਿਆਂ ਵਾਲੇ ਸਮੋਸੇ ਜਿਹੜੇ ਆਪਣੇ ਮਿਲਦੇ ਸੀ ਪਹਿਲਾਂ, ਅੱਜ ਤੋਂ ਕਾਫੀ ਸਮਾਂ ਪਹਿਲਾਂ ਜਦੋਂ ਅਸੀਂ ਸਕੂਲ ਸਕਾਲ 'ਚ ਪੜ੍ਹਦੇ ਹੁੰਦੇ ਸੀ, ਛੋਲਿਆਂ ਵਾਲੇ ਸਮੋਸੇ ਜਾਂ ਸੁੱਕੇ ਸਮੋਸੇ ਇਹੀ ਮੰਗਦੇ ਸੀ। ਇਹ ਨੇ ਜੀ ਇੱਥੋਂ ਦੇ ਵੀਡੀਓ ਜਿਹੜੇ ਭਰਦੇ ਨੇ ਆਪਣੇ ਮੋਬਾਇਲ ਦੇ ਵਿੱਚ, ਤੇ ਸਾਰੀਆਂ ਵੀਡੀਓ ਪਵਾਈਆਂ ਜਾਂਦੀਆਂ ਨੇ, ਇੱਥੇ ਡਾਊਨਲੋਡ ਨਹੀਂ ਹੁੰਦੀਆਂ, ਇੰਟਰਨੈਟ ਦੀ ਬਹੁਤ ਪ੍ਰੋਬਲਮ ਹੈ। ਇੱਧਰ ਵੀ ਇੱਕ ਇਹ ਲੱਗੀ ਹੋਈ ਹੈ। कितनी वीडियो डाल देते हो आप हंड्रेड रुपीज़ में? कितनी वीडियो?
एक हजार, दो हजार।
ये सौ रुपए, पचास रुपए, सौ रुपए।
एक वीडियो, एक
नहीं, तीन सौ, चार सौ, पाँच सौ।
एक वीडियो।
ठीक है। जैसे मूवी डलवाना हो कितने में डालते हो?
एक मूवी दस रुपए।
ਠੀਕ ਹੈ ਜੀ,
ये मेमोरी के हिसाब से है, मेमोरी।
ਮੈਮਰੀ ਕੇ ਹਿਸਾਬ ਸੇ ਹੈ। ਆਓ ਜੀ, ਆਪਾਂ ਬਾਜ਼ਾਰ ਦੇਖ ਰਹੇ ਹਾਂ ਇੱਥੋਂ ਲੋਕਲ ਲੋਕਲ ਬਾਜ਼ਾਰ ਦੇ ਵਿੱਚ ਇਹ ਪਨੀਰ ਕੁਛ ਇਸ ਤਰ੍ਹਾਂ ਕਰਕੇ ਰੱਖਦੇ ਨੇ। ਕੀ ਚੀਜ਼ ਹੈ ਜੀ ਇਹ? ਕਿਆ ਹੈ ਜੀ?
ये पनीर
ਪਨੀਰ ਕਿਤਨੇ ਰੁਪਏ ਕਿਲੋ ਹੈ?
किलो तीन सौ रुपये एक किलो।
ਤਿੰਨ ਸੌ ਰੁਪਏ ਕਿਲੋ। ਠੀਕ ਹੈ ਜੀ। ਇਸ ਤਰ੍ਹਾਂ ਪਨੀਰ ਬਣਾ ਕੇ ਲਿਆਉਂਦੇ ਨੇ, ਕੁਛ ਅਲੱਗ ਹੈ ਆਪਣੇ ਤੋਂ, ਜਿਵੇਂ ਟੋਪੀ ਜੀ ਦੇ ਵਿੱਚ ਜਮਾਇਆ ਹੁੰਦਾ ਇਸ ਤਰ੍ਹਾਂ ਲੱਗ ਰਿਹਾ ਹੈ ਤੇ ਢੱਕ ਕੇ ਰੱਖਦੇ ਨੇ। ਪੂਰਾ ਹਾਈਜੀਨਿਕ ਹੈ ਕੰਮ ਹਨਾ, ਆਪਣੇ ਨਾਲ ਤਾਂ ਆਪਣੇ ਖੁੱਲ੍ਹਾ ਹੀ ਪਿਆ ਹੁੰਦਾ ਹੈਗਾ। ਇਹ ਹੈ ਜੀ ਪਨੀਰ ਇੱਥੇ ਜਲਾਲਾਬਾਦ ਦਾ। ਜਲਾਲਾਬਾਦ ਦੇ ਲੋਕਲ ਬਾਜ਼ਾਰ ਆਪਾਂ ਦੇਖ ਰਹੇ ਹਾਂ ਤੇ ਇੱਧਰ ਚਾਹ ਵਾਲੇ ਨੇ ਭਾਈ ਸਾਹਿਬ ਤੇ ਨਾਲ ਹੀ ਇੱਧਰ ਹੋਰ ਇੱਕ ਬਾਈ ਵੀਡੀਓ ਵਾਲਾ ਵੀ ਬਣਾਏ। ਪਨੀਰ ਹੈ ਜਿਹੜਾ ਕੁਛ ਇਸ ਤਰ੍ਹਾਂ ਦੀਆਂ ਟੋਕਰੀਆਂ ਦੇ ਵਿੱਚ ਜਮਾਇਆ ਜਾਂਦਾ, ਉਹੀ ਛਪੀਆਂ ਪਈਆਂ ਨੇ ਇਹਨਾਂ ਦੇ ਉੱਪਰ ਤੇ ਇਹ ਚੀਜ਼ ਦੇ ਵਿੱਚ ਨਿਚੋੜਿਆ ਜਾਂਦਾ। ਇਹ ਨੇ ਪਨੀਰ ਵਾਲੇ ਇੱਥੇ। ਤੇ ਲੋਕਲ ਜਿਹੜੀ ਮਾਰਕੀਟ ਆ ਉਹਦੇ ਵਿੱਚ ਆਪਾਂ ਅੱਜ ਘੁੰਮ ਰਹੇ ਹਾਂ ਤੇ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਲੈ ਕੇ ਚੱਲਾਂਗੇ। ਇਹ ਸਬਜ਼ੀ ਦੀ ਦੁਕਾਨ ਆ ਗਈ ਤੇ ਅੱਗੇ ਰੇਹੜੀਆਂ ਦੀ ਭਰਮਾਰ ਹੈ, ਪਿੱਛੇ ਦੁਕਾਨਾਂ ਨੇ, ਉੱਪਰ ਮਾਰਕੀਟ ਬਣੀ ਹੋਈ ਹੈ ਸਾਰੀ ਤੇ ਅੱਗੇ ਜਿਹੜਾ ਲੋਕਲ ਸਮਾਨ ਆ ਉਹ ਰੇਹੜੀਆਂ ਦੇ ਵਿੱਚ ਹੀ ਵਿਕ ਰਿਹਾ ਹੈ। ਕੀ ਹੈ ਜੀ ਇਹ? ਮੰਤੂ। ਮੰਤੂ ਦਿਖਾਓ ਥੋੜਾ। ਇਹ ਦੇਖੋ ਮੋਮੋਜ਼ ਦੀ ਤਰ੍ਹਾਂ ਇਹ, ਤੇ ਇਹਨੂੰ ਇਹ ਮੰਤੂ ਕਹਿੰਦੇ ਨੇ। ਬਾਜ਼ਾਰ ਦੇ ਵਿੱਚ ਨਾ ਜਦੋਂ ਬਈ ਅਸੀਂ ਵੀਡੀਓ ਬਣਾਉਣ ਲੱਗਦੇ ਹਾਂ ਤੇ ਸਾਡੇ ਆਲੇ ਦੁਆਲੇ ਜਿਹੜੀ ਭੀੜ ਆ ਉਹ ਜ਼ਿਆਦਾ ਇਕੱਠੀ ਹੋਣ ਲੱਗ ਜਾਂਦੀ ਹੈ। ਤੇ ਪਿੱਛੇ ਜਿਹੜੇ ਇਹ ਬਾਈ ਨੇ, ਇਹ ਸਕੂਲ ਜਾਂ ਕਾਲਜ ਵਾਲੇ ਲੱਗਦੇ ਨੇ, ਕਿਤਾਬਾਂ ਬੁੱਕਸ ਪੜ੍ਹੀਆਂ ਹੋਈਆਂ ਨੇ ਨੇ ਤੇ ਇਹ ਵੀ ਸਾਤੋਂ ਪੁੱਛ ਰਹੇ ਨੇ। ਨਿੰਬੂ ਪਾਣੀ ਵੀ ਮਿਲ ਰਿਹਾ ਇੱਥੇ ਤੇ ਇਹ ਛੋਟੇ ਛੋਟੇ ਬੱਚਿਆਂ ਦੇ ਕੱਪੜੇ ਮਿਲ ਰਹੇ ਨੇ। ਕਾਫੀ ਸਮਾਨ ਹੈ। ਤਸਵੀਰਾਂ ਤਾਂ ਇੱਥੇ ਖਾਸ ਕਰਕੇ ਬਹੁਤ ਜ਼ਿਆਦਾ ਮਿਲਦੀਆਂ ਨੇ। ਇਹ ਛੋਟੇ ਬੱਚਿਆਂ ਦੀਆਂ ਡਰੈਸਸ ਨੇ ਦੇਖੋ।
सलाम भाई, ये मुझे आता नहीं कि तुमको नमस्ते कहो या सलाम कहो।
सलाम भाई सलाम। जो भी हो आप बोल सकते हो।
हाँ, <laughs> हम अफगानिस्तान से, नंगरहार से वो बहुत, तुम अफगानिस्तान आया हो, मेहमान हो हमारा, हम तुम्हारा लिए मेहमान नवाजी करेगा।
कहाँ से हो आप? शुक्रिया शुक्रिया जी आपका शुक्रिया।
हाँ, हम मेरे पास मुर्ग कढ़ाई है, मुर्ग कढ़ाई है, मछली है मेरा पास, और <laughs> दाल है, सब्जी है, सब कुछ तुम कहोगे हम तुम्हारे लिए हम बनाएंगे।
क्या बना बनाते हो आप लोग? मुर्ग कढ़ाई। ये कौन सी जगह है जलालाबाद की जहाँ हम खड़े हैं?
<clears throat> ये मलंगजार वाट है और यूसुफ दिलसोस हूँ मेरा नाम, और सलाम कहता हूँ सब इंडिया के वालों के लिए।
मलंगजारबाद। ठीक है भाई, ठीक है भाई, ठीक है।
और हमको देखो, हम तुमको देखेंगे।
अफगानिस्तान में जहाँ पे जलालाबाद में कौन कौन सी जो डिश हैं वो मशहूर हैं पूरी दुनिया में?
अफगानिस्तान में कौन सी जगह पे बोलो
हाँ, डिश जो बनता है, जो कौन सा खाना मशहूर है?
मशहूर? काबुली पुलाव इधर मशहूर है अफगानिस्तान का, और रोश के रोश कहता है उसको बहुत मशहूर है रोश।
और रोश आप बनाते हो रोश?
हाँ रोश, हाँ रोश बहुत अच्छा बनाता हूँ, तुम खाओगे तो हम दिखाएं।
हाँ
है, अभी अभी बैठो।
नहीं नहीं, अभी वीडियो बना रहे हैं, ठीक है ना?
हम अफगानिस्तान के लोग बहुत मेहमान नवाज हैं इंशाल्लाह।
बहुत ज़्यादा, बहुत ज़्यादा।
हर लोग आएगा, हम उसको लिए गला लगाएगा और उसको मेहमान नवाजी।
ਦੇਖੋ ਜੀ, ਇੱਕ ਦੁਕਾਨ ਇੱਥੇ ਇਹ ਵੀ ਲੱਗੀ ਹੈ ਤੇ ਪੁਲਾਓ ਖਿਲਾ ਰਹੇ ਨੇ ਬਾਈ ਹੋਣੀ। ਲਓ ਜੀ, ਗੁਰਦੁਆਰਾ ਸਾਹਿਬ ਦੇ ਆਪਾਂ ਨੇੜੇ ਹੀ ਆ। ਇਹ ਜਿਹੜੀ ਸੱਜੇ ਹੱਥ ਇਮਾਰਤ ਹੈ ਗੁਰਦੁਆਰਾ ਸਾਹਿਬ ਦੀ ਹੈ ਤੇ ਇਹ ਜਿਹੜੀਆਂ ਦੁਕਾਨਾਂ ਨੇ ਇਹ ਵੀ ਕਹਿੰਦੇ ਗੁਰਦੁਆਰਾ ਸਾਹਿਬ ਦੀਆਂ ਨੇ ਸਾਰੀਆਂ, ਤੇ ਇਹਨਾਂ ਦਾ ਕਿਰਾਇਆ ਵਗੈਰਾ ਗੁਰਦੁਆਰਾ ਸਾਹਿਬ ਦੀ ਕਮੇਟੀ ਨੂੰ ਆਉਂਦਾ ਰਹਿੰਦਾ। ਤੇ ਅੰਦਰ ਚੱਲਾਂਗੇ ਹੁਣ ਆਪਾਂ। ਗੇਟ ਥੋੜ੍ਹਾ ਜਿਹਾ ਮੁਸ਼ਕਲ ਖੋਲ੍ਹਦੇ ਨੇ ਤੇ ਤਲਾਸ਼ੀ ਵਗੈਰਾ ਵੀ ਬਹੁਤ ਜ਼ਿਆਦਾ ਸਟ੍ਰਿਕਟਲੀ ਲੈਂਦੇ ਨੇ। ਗੇਟ ਜਿਹੜੇ ਇੱਥੇ ਲਾਏ ਗਏ ਨੇ ਬਹੁਤ ਜ਼ਿਆਦਾ ਮੋਟੇ ਅਤੇ ਮਜ਼ਬੂਤ ਲਾਏ ਹੁੰਦੇ ਨੇ ਤਾਂ ਕਿ ਕੋਈ ਹਮਲਾ ਵਗੈਰਾ ਨਾ ਕਰ ਚੁੱਕ ਸਕੇ। ਗੁਰਦੁਆਰਾ ਸਾਹਿਬ 'ਤੇ ਪਹਿਲਾਂ ਵੀ ਹਮਲੇ ਹੋ ਚੁੱਕੇ ਨੇ ਇੱਥੋਂ ਦੇ ਸਾਰੇ ਗੁਰਦੁਆਰਿਆਂ 'ਤੇ, ਤਾਂ ਕਰਕੇ ਇੱਥੇ ਸਿਕਿਉਰਿਟੀ ਦਾ ਪੁਖਤਾ ਇੰਤਜ਼ਾਮ ਹੁੰਦਾ ਹੈ। ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ ਖੜ੍ਹੇ ਹਾਂ। ਇੱਥੇ ਦੁਕਾਨ ਹੈ ਮਸਾਲਿਆਂ ਦੀ। ਮਸਾਲੇ ਦੇਖੋ ਤੁਸੀਂ, ਕਾਲੀ ਮਿਰਚ ਤੇ ਚਾਹ ਪੱਤੀ ਤੇ ਮਲੱਠੀ ਹੈ, ਇਹ
ਧਨੀਆ درته ښیم دغه ده۔ ਧਨੀਆ ਦਾ
ਇਹ ਧਨੀਆ ਹੈ ਤੇ ਇਹ ਸਾਰੇ ਮਸਾਲੇ ਪਏ ਨੇ ਇੱਥੇ।
پنځوس روپۍ دڼې او زیره دواړه راکړه۔
ਮਸਾਲਿਆਂ ਦੇ ਵਿੱਚ ਇੱਕ ਹੋਰ ਮਸਾਲਾ ਮੈਂ ਖਾਸ ਦੇਖਿਆ, ਇਹ ਦੇਖੋ। ਇਹ ਦੱਸੋ ਤੁਸੀਂ ਕਮੈਂਟਾਂ ਦੇ ਵਿੱਚ ਵੀ ਕੀ ਮਸਾਲਾ ਇਹ। ਇਹ ਮਸਾਲਾ ਵੀ ਇੱਥੇ ਮਿਲ ਰਿਹਾ, ਜਿੰਨਾ ਮਰਜ਼ੀ ਲੈ ਲਓ, ਕਹਿੰਦੇ ਬੋਰੀ ਭਰ ਕੇ ਰੱਖੀ ਹੋਈ ਹੈ। ਇਹ ਕਿਆ ਰੇਟ ਹੈ
ये कोकनार مواد مخدر افین مواد مخدر وهذا مخدر
ਕਿਲੋ?
किलो किलो पचास।
ਕਿਲੋ ਕਾ ਕਿਆ ਰੇਟ ਹੈ? ਪਚਾਸ ਰੁਪਏ। ਇਹ ਪੰਜਾਹ ਰੁਪਏ ਕਿਲੋ ਦੇ ਰਹੇ ਨੇ ਬਾਈ ਇੱਥੇ। ਤੇ ਦੇਖੋ ਤੁਸੀਂ ਨਾ, ਅਫਗਾਨਿਸਤਾਨ ਜੇ ਆਉਣਾ ਚਾਹੁੰਦੇ ਹੋ ਤਾਂ ਇਹ ਵੀ ਖਾ ਸਕਦੇ ਹੋ ਮਸਾਲਾ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਨਾਨਕ ਦਰਬਾਰ ਤੇ ਸਿਕਿਉਰਿਟੀ ਦਾ ਪੂਰਾ ਪੁਖਤਾ ਇੰਤਜ਼ਾਮ ਹੈ ਇੱਥੇ। ਬਾਈ ਉਹਦੀ ਪਹਿਲਾਂ ਤਲਾਸ਼ੀ ਲੈਂਦੇ ਨੇ, ਦੇਖਦੇ ਨੇ, ਬੈਗ ਚੈੱਕ ਕਰਦੇ ਨੇ ਤੇ ਫਿਰ ਅੰਦਰ ਜਾਣ ਦਿੰਦੇ ਨੇ।
हमारा ड्यूटी है ना।
ਇਹਨਾਂ ਦੀ ਕਹਿੰਦੇ ਡਿਊਟੀ ਹੈ। ਤੇ ਇਹ ਹੈਗਾ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਦਾ, ਜਿੱਥੇ ਇਹਨਾਂ ਨੇ ਚਰਨ ਪਾਏ ਨੇ ਪੰਦਰਾਂ ਸੌ ਵੀਹ ਦੇ ਵਿੱਚ। ਤੇ ਅੰਦਰ ਜਾ ਕੇ ਆਪਾਂ ਦੇਖਾਂਗੇ। ਤੇ ਦੋ ਗੁਰਦੁਆਰਾ ਸਾਹਿਬ ਨੇ ਜਲਾਲਾਬਾਦ ਦੇ ਵਿੱਚ, ਸਿੱਖ ਧਰਮ ਨੂੰ ਜੇ ਰਿਲੇਟ ਕਰਦੇ ਨੇ। ਤੇ ਇਹ ਗੁਰਦੁਆਰਾ ਸਾਹਿਬ ਦੇ ਵੀ ਆਪਾਂ ਅੰਦਰ ਚੱਲਾਂਗੇ। ਤੁਹਾਨੂੰ ਮੈਂ ਆਪਦੀ ਲੁੱਕ ਵੀ ਦਿਖਾ ਦਾਂ। ਮੈਂ ਰੁਮਾਲ ਵਗੈਰਾ ਜਿਹੜਾ ਉਹਦੇ ਵਿੱਚ ਭੁੱਲਿਆ ਸੀ, ਇਹਨਾਂ ਤੋਂ ਲੈਤੀ ਹੈ ਅਫਗਾਨਿਸਤਾਨ ਦੀ ਪੱਗ ਤੇ ਅਫਗਾਨਿਸਤਾਨ ਦਾ ਇਹ ਪਰਨਾ ਬੰਨ੍ਹ ਕੇ ਆਪਾਂ ਗੁਰੂ ਸਾਹਿਬ ਦੇ ਤਾਬਿਆਂ ਦੇ ਦਰਸ਼ਨ ਕਰਾਂਗੇ। ਇਹ ਗੁਰੂ ਘਰ ਦਾ ਜਿਹੜਾ ਮੇਨ ਹਾਲ ਹੈ, ਉੱਥੇ ਇਹ ਲਿਖੇ ਗਏ ਨੇ ਸ਼ਬਦ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਤੇ ਇੱਥੇ ਗੁਰੂ ਨਾਨਕ ਪਾਤਸ਼ਾਹ ਨੇ, ਪਹਿਲੀ ਪਾਤਸ਼ਾਹੀ ਨੇ ਆਪਣੇ ਚਰਨ ਪਾਏ ਨੇ ਇਸ ਜਗ੍ਹਾ 'ਤੇ, ਤਾਂ ਕਰਕੇ ਇਹ ਜਿਹੜੇ ਸ਼ਬਦ ਇੱਥੇ ਲਿਖੇ ਗਏ ਨੇ।
ਦੇਖੋ, ਇਹ ਹੈ ਗੁਰਦੁਆਰਾ ਗੁਰੂ ਨਾਨਕ ਦਰਬਾਰ ਜਲਾਲਾਬਾਦ, ਤੇ ਬਹੁਤ ਸੋਹਣਾ ਬਣਾਇਆ ਗਿਆ ਸਾਰੇ ਦਰਬਾਰ ਸਾਹਿਬ ਦੇ ਵਿੱਚ, ਤੇ ਬਹੁਤ ਸੋਹਣੀ ਡੈਕੋਰੇਸ਼ਨ ਹੈ, ਤੇ ਸਾਰਾ ਦਰਬਾਰ ਸਾਹਿਬ ਵੀ ਬਹੁਤ ਸੋਹਣਾ ਸਜਾਇਆ ਗਿਆ। ਤੇ ਪਾਲਕੀ ਸਾਹਿਬ ਵੀ ਦੇਖੋ ਤੁਸੀਂ, ਬਹੁਤ ਪੁਰਾਣੀ ਹੈ। ਇੱਥੇ ਗੁਰੂ ਸਾਹਿਬ ਨੇ ਕਹਿੰਦੇ ਚਰਨ ਪਾਏ ਨੇ, ਦਰਸ਼ਨ ਦਿੱਤੇ ਨੇ। ਗੁਰੂ ਸਾਹਿਬ ਦੀ ਜਿਹੜੀ ਬੀੜ ਹੈ ਸੁਸ਼ੋਭਿਤ ਨਹੀਂ ਕੀਤੀ ਜਾਂਦੀ, ਕੋਈ ਉੱਨੀ ਇੱਕੀ ਹੁੰਦੀ ਹੈ ਤਾਂ ਖਤਰਾ ਬਣਿਆ ਰਹਿੰਦਾ। ਇਹ ਪਾਲਕੀ ਸਾਹਿਬ ਹੀ ਹੈ। ਕੁਛ ਬੀੜ ਸਾਹਿਬ ਨੇ ਜਿਹੜੇ ਉਹ ਇੰਡੀਆ ਵੀ ਪਹੁੰਚ ਚੁੱਕੇ ਨੇ ਇੱਥੋਂ। ਇਹ ਕੁਛ ਉੱਪਰੋਂ ਇਸ ਤਰ੍ਹਾਂ ਦਾ ਨਜ਼ਾਰਾ।
ਤੇ ਮਤਲਬ ਇੱਥੇ ਕੰਧਾਂ ਤੇ ਲਾ ਕੇ ਉਹਨੂੰ ਸਜਾਇਆ।
ਇਹ ਪਾਲਕੀ ਸਾਹਿਬ ਆ ਗਈ ਨੀਚੇ, ਤੇ ਇੱਧਰ ਵੀ ਜਿਹੜੇ ਰੁਮਾਲੇ ਵਗੈਰਾ ਨੇ ਉਹ ਸੰਭਾਲ ਕੇ ਰੱਖੇ ਗਏ ਨੇ। ਤੇ ਸੱਚਖੰਡ ਜਿਹੜਾ ਆਪਾਂ ਕਹਿੰਦੇ ਹਾਂ ਉਹ ਵੀ ਇੱਥੇ ਖਾਲੀ ਹੈ। ਤੇ ਗੁਰੂ ਸਾਹਿਬ ਬਣਾ, ਗੁਰੂ ਸਾਹਿਬ ਦੀ ਬੀੜ ਬਣਾ। ਇੱਧਰ ਕੁਛ ਪੰਕਤੀਆਂ ਜਿਹੜੀਆਂ ਲਿਖ ਕੇ ਲਾਈਆਂ ਗਈਆਂ ਨੇ। ਇੱਥੇ ਵੀ ਕਿਸੇ ਸਮੇਂ 'ਚ ਗੁਰੂ ਸਾਹਿਬ ਦੇ ਜਿਹੜੇ ਬੀੜ ਸੀਗੇ, ਜਿਹੜੇ ਗੁਰੂ ਸਾਹਿਬ ਦੇ ਅੰਗ ਸੀਗੇ, ਉਹ ਇੱਥੇ ਸੀਗੇ। ਤੇ ਅੱਜ ਵੀ ਇਹ ਜਗ੍ਹਾ ਉਵੇਂ ਹੀ ਹੈ, ਪਰ ਗੁਰੂ ਸਾਹਿਬ ਦੀ ਬੀੜ ਹੈ ਜਿਹੜੀ ਉਹ ਇੱਥੋਂ ਜਾ ਚੁੱਕੀ ਹੈ। ਤੇ ਇਹ ਕੁਛ ਜਿਹੜੇ ਪੰਕਤੀਆਂ ਨੇ ਉਹ ਜੜਾ ਕੇ ਰੱਖੀਆਂ ਗਈਆਂ ਨੇ ਇੱਥੇ, ਉੱਪਰ ਖੜ੍ਹ ਕੇ ਪੜ੍ਹ ਸਕੇ, ਹੋਰ ਕਿਤੇ ਲਗਾਈ ਨਹੀਂ ਗਈ। ਸੱਜਣ ਮੇਰੇ ਰੰਗਲੇ ਜਾਏ ਸੁੱਤੇ ਦੀ ਜੀਰਾਨ। ਇਹ ਸਾਰੀ ਗੁਰਬਾਣੀ ਜਿਹੜੀ ਇੱਥੇ ਜੜਾ ਕੇ ਰੱਖੀ ਗਈ ਹੈ। ਤੇ ਬਹੁਤ ਸੋਹਣਾ ਗੁਰਦੁਆਰਾ ਬਣਾਇਆ ਗਿਆ ਅੰਦਰੋਂ, ਛੋਟਾ ਜਿਹਾ ਹਾਲ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਨੇ ਇੱਥੇ ਚਰਨ ਪਾਏ ਨੇ, ਉਹਨਾਂ ਦੇ ਚਰਨ ਸੋਹ ਪ੍ਰਾਪਤ ਜਗ੍ਹਾ ਹੈ ਇਹ। ਇਹ ਗੁਰੂ ਸਾਹਿਬ ਜਿੱਥੇ ਸੁੱਖ ਆਸਣ ਹੁੰਦੇ ਸੀ, ਆਪਣਾ ਸੱਚਖੰਡ ਕਹਿ ਦਿੰਦੇ ਆਪਾਂ, ਉਹ ਜਗ੍ਹਾ ਹੈਗੀ। ਇੱਥੇ ਵੀ ਕੋਈ ਬੀੜ ਸਾਹਿਬ ਵਗੈਰਾ ਨਹੀਂ ਹੈਗੀ, ਕਿਉਂਕਿ ਇੱਥੋਂ ਜਾ ਚੁੱਕੀਆਂ ਨੇ ਬੀੜਾਂ। ਤੇ ਸਿਰਫ ਇਹ ਬਾਕੀ ਰੁਮਾਲੇ ਰੁਮਾਲੇ, ਵਸਾਈਆਂ ਅਤੇ ਸਿਰਹਾਣੇ, ਕੰਬਲ ਵਗੈਰਾ ਇੱਥੇ ਪਏ ਨੇਗੇ, ਕੱਪੜੇ ਪਏ ਨੇ। ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ ਕਾਬਲ ਦੇ ਵਿੱਚ ਇੱਕ ਗੁਰੂ ਘਰ ਇਹੋ ਜਿਹਾ ਸੀ ਜਿਹੜਾ ਤਿੰਨ ਤੋਂ ਚਾਰ ਮੰਜ਼ਿਲਾ ਸੀ। ਇਹ ਪਹਿਲੀ ਮੰਜ਼ਿਲ ਹੈ ਅਤੇ ਪਹਿਲੀ ਮੰਜ਼ਿਲ ਦੇ ਉੱਪਰ ਬੈਠਣ ਨੂੰ ਜਗ੍ਹਾ ਬਣਾਈ ਗਈ ਹੈ। ਆਲੇ ਦੁਆਲੇ ਜਿਹੜੀ ਗੈਲਰੀ ਹੁੰਦੀ ਹੈ, ਉਹਦੇ ਵਿੱਚ ਕੁਰਸੀਆਂ ਵਗੈਰਾ ਵੀ ਰੱਖੀਆਂ ਗਈਆਂ ਨੇ। ਇਹ ਗੁਰਦੁਆਰਾ ਸਾਹਿਬ ਦੇ ਅੰਦਰੋਂ ਨਜ਼ਾਰਾ ਹੈਗਾ ਅਫਗਾਨਿਸਤਾਨ ਦੇ ਜਲਾਲਾਬਾਦ ਸ਼ਹਿਰ ਦਾ। ਅਤੇ ਹੁਣ ਆਪਾਂ ਚੱਲਾਂਗੇ ਨੀਚੇ, ਨੀਚੇ ਜਾ ਕੇ ਦੇਖਦੇ ਹਾਂ ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਅਤੇ ਹੋਰ ਜਿਹੜਾ ਵੀ ਇੱਥੇ ਸਾਜੋ ਸਮਾਨ ਹਾਲੇ ਬਾਕੀ ਹੈ। ਇੱਥੋਂ ਬਹੁਤ ਸਾਰੇ ਸਿੱਖ ਨੇ ਜਿਹੜੇ ਉਹ ਪਲਾਨ ਕਰ ਚੁੱਕੇ ਨੇ, ਜਾ ਚੁੱਕੇ ਨੇ। ਸਿਕਿਉਰਿਟੀ ਦੇ ਕਾਰਨਾਂ ਕਰਕੇ ਇੱਥੇ ਬਹੁਤ ਡਰ ਦਾ ਮਾਹੌਲ ਸੀ ਪਹਿਲਾਂ। ਅੱਜ ਤੋਂ ਦੋ ਤਿੰਨ ਸਾਲ ਪਹਿਲਾਂ ਇੱਥੇ ਬਹੁਤ ਵੱਡਾ ਹਮਲਾ ਵੀ ਹੋਇਆ। ਇਹ ਹੈ ਜੀ ਬਾਬਾ ਕਬੀਰ ਗੌਰਮੈਂਟ ਸਕੂਲ ਜਲਾਲਾਬਾਦ ਅਫਗਾਨਿਸਤਾਨ, ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਬਣਾਇਆ ਗਿਆ ਸੀ। ਜਿਹਨੂੰ ਅੱਜ ਜਿੰਦੇ ਲੱਗੇ ਪਏ ਨੇ। ਉੱਪਰ ਵੀ ਇੱਕ ਮੰਜ਼ਿਲ ਹੈ ਅਤੇ ਇੱਥੇ ਜਿਹੜੇ ਬੱਚੇ ਸੀ ਉਹ ਪੜ੍ਹਦੇ ਸੀ। ਬਾਈ ਦੱਸ ਰਿਹਾ ਸੀ, ਕਹਿੰਦਾ ਵੀਹ ਤੋਂ ਪੱਚੀ ਹਜ਼ਾਰ ਇੱਥੇ ਆਬਾਦੀ ਸੀਗੀ। ਅੱਜ ਸਾਰੇ ਸਿੱਖ ਇੱਥੋਂ ਜਾ ਚੁੱਕੇ ਨੇ ਦੂਜੀਆਂ ਕੰਟਰੀਆਂ ਦੇ ਵਿੱਚ, ਦੂਜੇ ਦੇਸ਼ਾਂ ਦੇ ਵਿੱਚ। ਦੇਖੋ ਤੁਸੀਂ, ਸਾਰਾ ਸਮਾਨ ਪਿਆ ਅੰਦਰ। ਮੇਰੇ ਖਿਆਲ 'ਚ ਪ੍ਰਿੰਸੀਪਲ ਦਾ ਕਮਰਾ ਹੋਣਾ ਇਹ। ਅੰਦਰ ਧੂੜਾਂ ਜੰਮੀਆਂ ਪਈਆਂ ਨੇ ਇਹਦੇ। ਸਕੂਲ ਵਗੈਰਾ ਦੇ ਵਿੱਚ ਕੋਈ ਬੱਚਾ ਨਹੀਂ, ਕੋਈ ਸਿੱਖ ਨਹੀਂ ਇੱਥੇ। ਜਦੋਂ ਕੋਈ ਸਿੱਖ ਹੀ ਨਹੀਂ ਤਾਂ ਇਹ ਗੁਰਦੁਆਰਾ ਸਾਹਿਬ ਦਾ ਜਿਹੜਾ ਬਣਾਇਆ ਹੋਇਆ ਸਕੂਲ ਆ, ਉਹ ਕਿੱਥੋਂ ਚੱਲਣਾ? ਅਤੇ ਬੜਾ ਦੇਖ ਕੇ ਮਨ ਨੂੰ ਦੁੱਖ ਲੱਗਦਾ ਵੀ ਇੱਥੇ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਕੋਈ ਵੀ ਇੱਥੇ ਰਹਿਣ ਨੂੰ ਤਿਆਰ ਨਹੀਂ ਸਿੰਘ, ਸਿਕਿਉਰਿਟੀ ਪਰਪਸ ਦੀ ਵਜ੍ਹਾ ਨਾਲ। ਕਹਿੰਦੇ ਸਿਕਿਉਰਿਟੀ ਦਾ ਵੱਡਾ ਮਸਲਾ ਹੈ। ਇਹ ਦੋ ਸਿੱਖ ਹੀ ਨੇ ਜਿਹੜੇ ਇੱਥੇ ਸੇਵਾ ਕਰ ਰਹੇ ਨੇ। ਉਹ ਆਪਾਂ ਉਹਨਾਂ ਨਾਲ ਗੱਲ ਕਰਾਵਾਂਗੇ ਤੁਹਾਡੀ ਜਾ ਕੇ, ਦਫ਼ਤਰ ਦੇ ਵਿੱਚ ਬੈਠੇ ਨੇ। ਇਹ ਇੱਥੋਂ ਦੇ ਕੂਲਰ ਨੇ ਜੀ। ਅਸੀਂ ਆਉਂਦੇ ਹੋਏ ਵੀ ਰਸਤੇ ਦੇ ਵਿੱਚ ਦੇਖਿਆ, ਜਿਹੜਾ ਕੂਲਰ ਬਣਾਉਣ ਦਾ ਇੱਥੇ ਢੰਗ ਹੈਗਾ ਉਹ ਹੋਰ ਤਰ੍ਹਾਂ, ਆਪਣੇ ਹੋਰ ਤਰ੍ਹਾਂ ਬਣਦਾ। ਇੱਥੇ ਬੜਾ ਹੀ ਰੌ ਦੇ ਵਿੱਚ ਕੂਲਰ ਬਣਾਏ ਜਾ ਰਹੇ ਨੇ। ਇਹਦੇ ਵਿੱਚ ਗਲੀਆਂ ਕੱਢ ਕੇ ਪਾਣੀ ਪਹੁੰਚਦਾ ਕਰਤਾ। ਇੱਥੇ ਵੀ ਫੱਟੀਆਂ ਲੱਗੀਆਂ ਅਤੇ ਅੱਗੇ ਵੀ ਫੱਟੀਆਂ ਲੱਗੀਆਂ। ਨੀਚੇ ਜਿਹੜਾ ਪਾਣੀ ਵਾਲਾ ਉਹੀ ਸਿਰਫ ਲੋਹੇ ਦਾ ਰੱਖਦੇ ਨੇ ਇਹ, ਬਾਕੀ ਸਾਰਾ ਲੱਕੜ ਦਾ। ਮੇਰੇ ਖਿਆਲ 'ਚ ਜ਼ਿਆਦਾ ਠੰਡਾ ਹਵਾ ਦਿੰਦਾ ਹੋਣਾ, ਤਾਂ ਕਰਕੇ ਇਸ ਤਰ੍ਹਾਂ ਦਾ ਰੱਖਦੇ ਨੇ।
ਲਓ ਜੀ, ਆਪਾਂ ਹੁਣ ਬਾਹਰ ਲੰਗਰ ਛਕਾਂਗੇ ਤੇ ਲੰਗਰ ਛਕਣ ਵਾਸਤੇ ਆਪਾਂ ਲੰਗਰ ਹਾਲ 'ਚ ਚੱਲਦੇ ਹਾਂ। ਇਹ ਹੈ ਇੱਥੋਂ ਦਾ ਛੋਟਾ ਜਿਹਾ ਲੰਗਰ ਹਾਲ ਤੇ ਲੰਗਰ ਹਾਲ ਕੁਛ ਇਹੋ ਜਿਹਾ ਹੈ। ਤੇ ਲੰਗਰ ਹਾਲ ਦੇ ਵਿੱਚ ਵੀ ਪੂਰਾ ਸੁਰੱਖਿਆ ਦਾ ਪ੍ਰਬੰਧ ਹੈ ਕਹਿੰਦੇ। ਇਹ ਦੇਖੋ ਤੁਸੀਂ, ਸੁਰੱਖਿਆ ਦਾ ਪ੍ਰਬੰਧ ਕੀਤਾ ਹੋਇਆ। ਇਹ ਹੁਣ ਛਕਾਂਗੇ ਆਪਾਂ ਲੰਗਰ। ਜਿਹੜੀ ਸਿੱਖ ਮਰਿਆਦਾ ਹੈ, ਉਸ ਦੇ ਅਨੁਸਾਰ ਹੀ ਲੰਗਰ ਜਿਹੜਾ ਬੈਠ ਕੇ ਇੱਥੇ ਕਰਾਇਆ ਜਾਂਦਾ। ਧੰਨ ਭਾਗੀ ਹਾਂ ਅਸੀਂ ਜਿਹੜਾ ਗੁਰੂ ਨਾਨਕ ਪਾਤਸ਼ਾਹ ਦੇ ਇਸ ਸਥਾਨ ਦੇ ਦਰਸ਼ਨ ਕਰਨ ਆਏ। ਲਓ ਜੀ, ਅੱਜ ਛਕ ਰਹੇ ਹਾਂ ਜਲਾਲਾਬਾਦ ਗੁਰਦੁਆਰਾ ਨਾਨਕ ਦਰਬਾਰ ਸਾਹਿਬ ਵਿਖੇ ਪ੍ਰਸ਼ਾਦਾ। ਤੇ ਪ੍ਰਸ਼ਾਦੇ ਦੇ ਵਿੱਚ ਇੱਥੋਂ ਦੀ ਰੋਟੀ, ਦਾਲ ਤੇ ਸਲਾਦ ਦਿੱਤਾ, ਨਾਲ ਨੂੰ ਲੱਸੀ ਹੈ। ਲੱਸੀ ਦੇ ਨਾਲ ਨਾਲ ਪੁਖਤਾ ਪ੍ਰਬੰਧ ਨੇ ਇੱਥੇ ਪੂਰਾ ਸਿਕਿਉਰਿਟੀ ਦੇ। ਇਹ ਹੈ ਜੀ ਗੁਰੂ ਕਾ ਲੰਗਰ ਇੱਥੋਂ ਦਾ। ਕੁਛ ਇਸ ਤਰ੍ਹਾਂ ਦੇ ਸਿਲੰਡਰ ਤੇ ਗੈਸ ਮਿਲਦੇ ਨੇ ਜਿਹੜੇ ਇੱਥੇ ਲਾ ਕੇ ਰੱਖਦੇ ਨੇ। ਅਲੱਗ-ਅਲੱਗ ਚੁੱਲ੍ਹੇ ਨੇ ਇਹ ਇੱਥੋਂ ਦੇ। ਤੇ ਇੱਧਰ ਵੀ ਬਣਦਾ ਰਹਿੰਦਾ ਕੁਛ ਨਾ ਕੁਛ ਖਾਣ ਪੀਣ ਦੇ ਲਈ। ਆਪਾਂ ਆ ਗਏ ਅੱਜ ਜਲਾਲਾਬਾਦ ਦੇ ਗੁਰੂ ਘਰ ਨਾਨਕ ਦਰਬਾਰ ਵਿਖੇ। ਇਹ ਹੈ ਨਾਨਕ ਦਰਬਾਰ। ਇਹ ਇੱਥੇ ਇੱਕ ਨੇੜੇ ਗੁਰਦੁਆਰਾ ਸਾਹਿਬ ਹੋਰ ਹੈ, ਉਹ ਦੇਖਣ ਚੱਲਾਂਗੇ ਹੁਣ ਆਪਾਂ ਆਟੋ 'ਚ। ਆਟੋ ਹੀ ਆਟੋ ਨੇ ਜੀ।
ਚਲੋ ਆਟੋ ਦੀ ਵੀ ਅੱਜ ਸਵਾਰੀ ਹੋ ਗਈ ਇੰਡੀਆ ਵਾਲੇ ਦੀ ਆਪਣੀ।
ਤੇ ਇੱਥੇ ਦੀ ਮੇਨ ਟਰਾਂਸਪੋਰਟ ਆ ਕਹਿੰਦੇ ਆਟੋ। ਦੇਖੋ ਤੁਸੀਂ, ਗੱਡੀ ਦਾ ਕੋਈ ਆਉਂਦੀ ਆ, ਦਸ ਆਟੋਆਂ ਤੋਂ ਬਾਅਦ ਇੱਕ ਗੱਡੀ ਆਉਂਦੀ ਹੈ। ਇਹ ਹੈ ਜੀ ਜਲਾਲਾਬਾਦ। ਜਲਾਲਾਬਾਦ ਘੁੰਮਿਆ ਜਾ ਰਿਹਾ ਹੈ ਜੋ ਅਫਗਾਨਿਸਤਾਨ ਦੇ ਵਿੱਚ। ਇਹ ਸਾਡਾ ਟੂਰ ਚੱਲ ਰਿਹਾ ਹੈ। ਇਹਦੇ ਵਿੱਚ ਭਾਜੀ ਕਾਲੀਆਂ ਐਨਕਾਂ ਤੇ ਕਾਲੇ ਕੱਪੜੇ ਪਾ ਕੇ ਪਹੁੰਚੇ ਨੇ। ਨੰਬਰ ਪਲੇਟਾਂ ਦੇਖੋ ਤੁਸੀਂ ਗੱਡੀ ਦੀਆਂ, ਕੋਈ ਕਾਲੀਆਂ ਲਾਈ ਫਿਰਦਾ, ਕੋਈ ਚਿੱਟੀਆਂ ਲਾਈ ਫਿਰਦਾ, ਪਤਾ ਹੀ ਨਹੀਂ ਕਿਹੜੇ ਨੇ ਕਿਹੜੀ ਲਾਈ ਹੋਈ ਹੈ। ਲਓ ਜੀ, ਇਹ ਬੰਦੇ ਨੂੰ ਆਟੋ ਦੀ ਚਾਅ ਬਹੁਤ ਹੋਇਆ ਪਿਆ, ਕਹਿੰਦਾ ਆਟੋ ਦੀ ਵੀਡੀਓ ਬਣਾਉ, ਆਟੋ ਦੀ ਵੀਡੀਓ ਬਣਾਉ। ਤੇ ਪਤਾ ਨਹੀਂ ਕਿਉਂ ਇਹ ਇੰਨੀ ਆਟੋ ਦੀ ਵੀਡੀਓ ਬਣਾਈ ਜਾਂਦਾ। ਤੈਨੂੰ ਆਟੋ ਮੁੱਲ ਹੀ ਲੈ ਦਿੰਦੇ ਆ ਵੀਰੇ, ਉੱਥੇ ਆਟੋ 'ਚ ਹੀ ਫਿਰਿਆ ਕਰਦੇ ਨੇ ਰਾਤ। ਕਦੇ ਇਹ ਰਾਜੀਏ ਨੂੰ ਖਿੱਚਦਾ, ਕਦੇ ਬਰਨਾਲੇ ਨੂੰ।
ਆ ਗਿਆ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜਲਾਲਾਬਾਦ ਅਫਗਾਨਿਸਤਾਨ ਦੇ ਦੂਜੇ ਗੁਰੂ ਘਰ। ਤੇ ਇੱਥੇ ਕੋਈ ਵੀ ਸਿੰਘ ਨਹੀਂ ਜਿਹੜਾ ਇੱਥੇ ਹੁਣ ਹੈ ਨਹੀਂ, ਬਿਲਕੁਲ ਸੁਨਸਾਨ ਪਸਰੀ ਹੈ ਇੱਥੇ। ਤੁਸੀਂ ਦੇਖੋ ਵੀ ਚਿੜੀਆਂ ਦੀ ਆਵਾਜ਼ ਵੀ ਸੁਣ ਰਹੀ ਹੈ। ਤੇ ਇੱਥੇ ਦੋ ਸੇਵਾਦਾਰ ਰੱਖੇ ਗਏ ਨੇ ਜੋ ਇੱਥੇ ਦੇ ਲੋਕਲ ਨੇ, ਇਹਨਾਂ ਨੇ ਬਸ ਰਾਖੀ ਓ ਕਰਨੀ ਹੈ। ਇਹ ਸਾਈਕਲ ਖੜਾ ਇਹਨਾਂ ਦਾ ਤੇ ਬਾਪੂ ਜੀ ਨੇ, ਇਹ ਵੀ ਇੱਥੋਂ ਦੇ ਜਿਹੜੀ ਚੌਂਕੇਦਾਰੀ ਕਰ ਰਹੇ ਨੇ, ਇਹਨਾਂ ਨੂੰ ਆ ਕੇ ਮਿਲੇ ਆਪਾਂ। ਤੇ ਇੱਥੇ ਜਿਹੜਾ ਇਹ ਬਣਿਆ ਗੁਰੂ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਗੁਰਦੁਆਰਾ ਸਾਹਿਬ ਇਹ ਸੁਸ਼ੋਭਿਤ ਹੈ।
ਅਫਗਾਨਿਸਤਾਨ ਦੇ ਵਿੱਚ। ਦੇਖੋ ਤੁਸੀਂ, ਬਿਲਕੁਲ ਸੁਨਸਾਨ ਪਸਰੀ ਹੈ। ਬਹੁਤ ਪੁਰਾਣਾ, ਲਗਭਗ ਤੀਹ ਪੈਂਤੀ ਸਾਲ ਮੈਨੂੰ ਪੁਰਾਣਾ ਲੱਗ ਰਿਹਾ ਹੈ ਗੁਰਦੁਆਰਾ ਘਰ। ਜਿਹੜਾ ਇਹਦਾ ਇਨਫਰਾਸਟਰਕਚਰ ਹੈ ਉਹ ਵੀ ਬਹੁਤ ਪੁਰਾਣਾ ਹੈ। ਪੱਖੇ ਨੇ ਜਿਹੜੇ, ਇਹਦੋਂ ਅੰਦਾਜ਼ਾ ਲਾਇਆ ਜਾ ਸਕਦਾ ਹੈ। ਅਤੇ ਇੱਥੋਂ ਦਾ ਜਿਹੜਾ ਉੱਪਰ ਸ਼ੀਸ਼ੇ ਲੱਗੇ ਹੋਏ ਨੇ, ਇਹ ਮੇਰੇ ਖਿਆਲ 'ਚ ਸੱਤਰ ਤੋਂ ਅੱਸੀ ਦੇ ਦਹਾਕੇ 'ਚ ਲੱਗਦੇ ਸੀਗੇ, ਉਹੀ ਨੇ ਇਹ। ਅਤੇ ਗੁਰੂ ਤੇਗ ਬਹਾਦਰ ਸਿਮਰੀਐ ਘਰ ਨੌ ਨਿਧਿ ਆਵੈ ਧਾਏ, ਸਭ ਥਾਈਂ ਹੋਏ ਸਹਾਏ, ਇਹ ਲਿਖਿਆ ਗਿਆ ਸਾਹਮਣੇ ਪਾਲਕੀ ਸਾਹਿਬ 'ਤੇ। ਅਤੇ ਇੱਥੇ ਕਦੇ ਮਹਾਰਾਜ ਦੇ ਸਰੂਪ ਹੁੰਦੇ ਸੀ, ਅੱਜ ਬਿਲਕੁਲ ਖਾਲੀ ਜਗ੍ਹਾ ਪਈ ਹੈ ਇਹ। ਇਹ ਪਿੱਛੇ ਕਿਸੇ ਟਾਈਮ 'ਚ ਗੁਰੂ ਘਰ ਦੀਆਂ ਜਿਹੜੀਆਂ ਇੱਥੇ ਬੀੜ ਸਾਹਿਬ ਸੀ, ਇੱਥੇ ਸ਼ੋਭਿਤ ਹੁੰਦੀਆਂ ਸੀ, ਗੁਟਕਾ ਸਾਹਿਬ ਵੀ ਇੱਧਰ ਰੱਖੇ ਜਾਂਦੇ ਸੀ। ਅਤੇ ਅੱਜ ਛੋਟਾ ਮੋਟਾ ਸਮਾਨ ਪਿਆ ਇੱਥੇ ਸਜਾਵਟ ਦਾ, ਬਾਕੀ ਸਾਰਾ ਕੁਛ ਇੱਥੋਂ ਜਾ ਚੁੱਕਿਆ। ਜਦੋਂ ਦੀ ਇੱਥੇ ਹਲਚਲ ਹੋਈ ਹੈ ਗੌਰਮੈਂਟਾਂ ਦੇ ਵਿੱਚ, ਅਤੇ ਥੋੜ੍ਹਾ ਜਿਹਾ ਰਹਿਣ ਤੋਂ ਅਵਾਇਡ ਕਰ ਰਹੇ ਨੇ ਇੱਥੇ ਦੇ ਸਿੰਘ ਸੀ ਜਿਹੜੇ ਪੁਰਾਣੇ ਰਹਿ ਰਹੇ ਸੀ। ਇਹ ਉੱਪਰ ਦੇਖੋ ਤੁਸੀਂ, ਪਾਲਕੀ ਸਾਹਿਬ ਪਈਆਂ ਦੋ, ਇੱਕ ਇੱਧਰ ਹੈ ਅਤੇ ਇੱਕ ਇੱਧਰ ਹੈ। ਇਹ ਇਹ ਵੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਇੱਥੇ ਕਿਸੇ ਟਾਈਮ 'ਚ ਸ਼ੋਭਿਤ ਕੀਤੀ ਜਾਂਦੀ ਹੋਣੀ ਹੈ। ਦੇਖੋ ਜੀ, ਤੇ ਇੱਥੇ ਹੁਣ ਸਿਰਫ ਇਹੀ ਕੁਛ ਰਹਿ ਗਿਆ, ਬਾਕੀ ਬਾਕੀ ਇੱਥੋਂ ਸਭ ਛੱਡ ਕੇ ਸਿੱਖ ਚਲੇ ਗਏ ਨੇ। ਅਤੇ ਨੌਵੇਂ ਪਾਤਸ਼ਾਹ ਜੀ ਦਾ ਇਹ ਯਾਦ ਦੇ ਵਿੱਚ ਇਤਿਹਾਸਕ ਗੁਰਦੁਆਰਾ ਹੈ, ਜਿੱਥੇ ਆ ਕੇ ਤੁਹਾਨੂੰ ਜ਼ਰੂਰ ਦਰਸ਼ਨ ਕਰਨੇ ਚਾਹੀਦੇ ਨੇ। ਇੱਧਰ ਵੀ ਪੁਰਾਣਾ ਕਮਰਾ ਇੱਕ, ਜਿੱਥੇ ਇੱਧਰ ਪੌੜੀਆਂ ਚੜ੍ਹਦੀਆਂ ਨੇ। ਇਹ ਛੋਟਾ ਜਿਹਾ ਪੌੜੀਆਂ ਦੇ ਨੀਚੇ ਕਮਰਾ ਬਣਾਇਆ ਗਿਆ। ਅਤੇ ਇਹ ਕਮਰਾ ਵੀ ਦੇਖੋ ਤੁਸੀਂ, ਮੇਰੇ ਖਿਆਲ 'ਚ ਇਹਦੇ ਵਿੱਚ ਵੀ ਕਬਾੜ ਕਬੂੜ ਹੀ ਸਾਂਭਿਆ ਹੋਣਾ ਇਹਨਾਂ ਨੇ। ਗੁਰੂ ਘਰ ਦੇ ਅੰਦਰ ਵੜਨ ਸਾਰ ਹੀ ਨਾ ਦੋ ਗੇਟ ਆਉਂਦੇ ਨੇ, ਇਹ ਪਹਿਲਾ ਗੇਟ ਹੈ ਅਤੇ ਇਹ ਦੂਜਾ ਗੇਟ ਹੈ। ਅਤੇ ਇੱਧਰ ਸੱਜੇ ਬੇਸਮੈਂਟ ਬਣੀ ਹੋਈ ਹੈ, ਦੋਨੇ ਪਾਸਿਓਂ ਦੀ ਬੇਸਮੈਂਟ ਨੂੰ ਰਸਤਾ ਉਤਰਦਾ।
ਤੇ ਦੇਖਦੇ ਹਾਂ ਆਪਾਂ ਨੀਚੇ ਕੀ ਬਣਿਆ ਹੋਇਆ। ਮੇਰੇ ਖਿਆਲ ਦੇ ਵਿੱਚ ਲੰਗਰ ਹਾਲ ਹੈ ਨੀਚੇ, ਤੇ ਲੰਗਰ ਹਾਲ ਦੀ ਜਿਹੜੀ ਹਾਲਤ ਆ ਉਹ ਵੀ ਖਸਤਾ ਹੈ। ਦੇਖੋ, ਇੱਥੇ ਸਾਰਾ ਸਮਾਨ ਹੈ ਜਿਹੜਾ ਉਹ ਸੰਭਾਲਿਆ ਗਿਆ। ਜੁੱਤੀਆਂ ਰੱਖਣ ਵਾਲੇ ਰੈਕ ਨੇ ਜਿਹੜੇ ਉਹ ਸੰਭਾਲੇ ਗਏ ਨੇ ਪੁਰਾਣੇ, ਤੇ ਕੁਛ ਇਸ ਤਰ੍ਹਾਂ ਦਾ ਮਾਹੌਲ ਹੈ। ਜਦੋਂ ਕਿਤੇ ਇਹ ਗੁਰਦੁਆਰਾ ਸਾਹਿਬ ਨੂੰ ਰੈਨੋਵੇਟ ਕੀਤਾ ਹੋਣਾ ਤਾਂ ਜਿਹੜਾ ਪੁਰਾਣਾ ਕਬਾੜ ਦਾ ਸਮਾਨ ਸੀ ਉਹ ਵੀ ਸੰਭਾਲ ਕੇ ਰੱਖਿਆ ਹੋਇਆ। ਇਹ ਦੇਖੋ ਮੰਜੀਆਂ, ਰੁਮਾਲੇ ਤੇ ਇਹ ਸਾਰਾ ਸਮਾਨ, ਪੈੜ ਦਾ ਸਮਾਨ ਪਿਆ ਇੱਥੇ। ਤੇ ਕੁਛ ਕੁ ਪਿੱਛੇ ਕਮਰੇ ਬਣੇ ਹੋਏ ਨੇ। ਕਿਸੇ ਟਾਈਮਾਂ ਦੇ ਵਿੱਚ ਇੱਥੇ ਲੰਗਰ ਹਾਲ ਹੋਣਾ, ਲੰਗਰ ਚੱਲਦਾ ਹੋਣਾ, ਪਰ ਅੱਜ ਇਹ ਜਿਹੜਾ ਸਥਾਨ ਹੈ ਜਲਾਲਾਬਾਦ ਦੇ ਵਿੱਚ ਉਹ ਇਸ ਤਰ੍ਹਾਂ ਦਾ ਹੈ। ਲਓ ਜੀ, ਇੱਥੇ ਹਰ ਗੁਰੂ ਘਰ ਦੇ ਵਿੱਚ ਕੁਛ ਇਸ ਤਰ੍ਹਾਂ ਦੇ ਦਰਵਾਜ਼ੇ ਲਾਏ ਜਾਂਦੇ ਨੇ ਤੇ ਛੋਟੀ ਖਿੜਕੀ ਵੀ ਲਾਈ ਜਾਂਦੀ ਹੈ। ਛੋਟੀ ਖਿੜਕੀ ਖੋਲ੍ਹ ਕੇ ਪਹਿਲਾਂ ਇਹ ਦੇਖਦੇ ਨੇ ਵੀ ਬਾਹਰ ਕੌਣ ਹੈ, ਕਿੱਥੋਂ ਹੈ, ਕੀ ਹੈ, ਕਿਵੇਂ ਹੈ, ਤੇ ਫੇਰ ਕਿਤੇ ਜਾ ਕੇ ਗੇਟ ਖੋਲ੍ਹਦੇ ਨੇ ਇੱਥੇ। ਇਹ ਹਾਲਾਤ ਨੇ ਅਫਗਾਨਿਸਤਾਨ ਦੇ ਗੁਰਦੁਆਰਾ ਸਾਹਿਬ ਦੇ। ਆਪਾਂ ਖੜ੍ਹੇ ਹਾਂ ਗੁਰੂ ਤੇਗ ਬਹਾਦਰ ਜੀ ਦੀ ਯਾਦ ਦੇ ਵਿੱਚ ਬਣਿਆ ਹੋਇਆ ਜਿਹੜਾ ਗੁਰੂ ਘਰ ਹੈ। ਜੀ, ਇਹ ਹੈ ਅਫਗਾਨਿਸਤਾਨ ਦਾ ਕੂਲਰ, ਬਸ ਇਸ ਤਰ੍ਹਾਂ ਬਣਦਾ। ਇਹ ਵੀ ਗੁਰਦੁਆਰਾ ਸਾਹਿਬ ਦੇ ਬਾਹਰ ਮਾਰਕੀਟ ਦੇ ਵਿੱਚ ਫਿਰ ਰਹੇ ਹਾਂ ਆਪਾਂ। ਇਹ ਇਹਦੀ ਜਾਲੀ 'ਚ ਪਾਉਂਦੇ ਨੇ ਕਿ ਸਮਾਨ। ਇਹ ਬਾਈ ਬਣਾ ਰਿਹਾ ਇਹਨੂੰ। ਇਹ ਨੇ ਕੂਲਰ ਇੱਥੋਂ ਦੇ, ਮੇਰੇ ਖਿਆਲ 'ਚ ਚੱਲਦੇ ਹੀ ਬਾਰਾਂ ਵੋਲਟ ਵਾਲੇ ਬਣਾਏ ਹੋਏ ਨੇ ਇਹਨਾਂ ਦੇ। ਲਾਈਟ ਘੱਟ ਆ ਇੱਥੇ ਤੇ ਬਾਰਾਂ ਵੋਲਟ ਦੀ ਚੱਲਦੇ ਨੇ, ਤੇ ਹੀਟਰ ਵਾਲੀਆਂ ਪੱਖੀਆਂ ਲਾ ਰਹੇ ਨੇ ਸਾਰਿਆਂ ਦੇ। ਇਹ ਗੁਰਦੁਆਰਾ ਸਾਹਿਬ ਦੇ ਨੇੜੇ ਤੇੜੇ ਸਾਰੀ ਮਾਰਕੀਟ ਹੈ ਜਿਹੜੀ ਕੂਲਰ ਬਣਾਉਣ ਦੀ ਹੈ। ਕੂਲਰ ਹੀ ਕੂਲਰ ਬਣ ਰਹੇ ਨੇ ਇੱਥੇ। ਇਹ ਦੇਖੋ, ਇਹ ਸਾਰੇ ਕੂਲਰ ਨੇ ਤੇ ਬਾਰਾਂ ਵੋਲਟ ਵਾਲੇ ਤੇ ਦੋ ਸੌ ਚਾਲੀ ਵੋਲਟ ਵਾਲੇ ਦੋਨੇ ਬਣਾ ਰਹੇ ਨੇ। ਇਹ ਮਿਸਤਰੀ ਖੋਲੀ ਖੜਾ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜਲਾਲਾਬਾਦ ਦੇ ਮੰਦਿਰ ਦੇ ਵਿੱਚ। ਇਹ ਬਾਈ ਕਹਿੰਦਾ ਮੈਂ ਮੰਦਿਰ ਤੋਂ ਹੀ ਹਾਂ, ਤੇ ਮੰਦਿਰ ਦੇਖਾਂਗੇ ਆਪਾਂ, ਗੁਰਦੁਆਰਾ ਸਾਹਿਬ ਦੇ ਨੇੜੇ ਹੀ ਹੈ ਇੱਥੇ। ਲਓ ਜੀ, ਇਹ ਮੰਦਿਰ ਦੇ ਵਿੱਚ ਅਸੀਂ ਪਹੁੰਚ ਗਏ। ਬਾਈ ਕਹਿੰਦਾ ਵੀ ਜਿਹੜੀ ਅੰਦਰ ਦੀ ਵੀਡੀਓ ਹੈ ਉਹ ਬਣਾ ਨਹੀਂ ਸਕਦੇ ਤੁਸੀਂ ਇੱਥੇ, ਸਪੈਸ਼ਲ ਲਿਖ ਕੇ ਲਾਇਆ ਇਹਨਾਂ ਨੇ। ਮੇਰੇ ਪਿੱਛੇ ਤੁਸੀਂ ਮੰਦਿਰ ਦੇਖ ਰਹੇ ਹੋ, ਇਹ ਦਿੱਲੀ 'ਚ ਜਿਹੜਾ ਝੰਡੇ ਵਾਲਾ ਮੰਦਿਰ ਆਉਂਦਾ ਉਹਦੇ ਪਿੱਛੇ ਇੱਕ ਦਰਗਾਹ ਹੈ, ਉਸ ਨਾਲ ਦਾ ਇਹ ਦਰਗਾਹ ਤੇ ਮੰਦਿਰ ਦੋਨੇ ਲਿਖੇ ਹੋਏ ਸੀ ਅੰਦਰ, ਉਹਦੇ ਨਾਲ ਮਿਲਦਾ ਜੁਲਦਾ। ਅੰਦਰ ਜਿਹੜਾ ਵੀਡੀਓ ਬਣਾਉਣ ਦੀ ਸਾਨੂੰ ਇਜਾਜ਼ਤ ਨਹੀਂ ਦਿੱਤੀ। ਇਹ ਇੱਥੇ ਮਸਾਲਿਆਂ ਦਾ ਕਾਰੋਬਾਰ ਹੈ ਆਪਣੇ ਪੰਜਾਬੀਆਂ ਦਾ, ਬੜੇ ਸਦੀਆਂ ਤੋਂ ਇਹਨਾਂ ਦਾ ਕਾਰੋਬਾਰ ਚੱਲੇ ਆ ਰਹੇ ਨੇ। ਪਹਿਲਾਂ ਇੱਥੇ ਸਾਰੇ ਪਰਿਵਾਰ ਰਹਿੰਦੇ ਸੀ, ਹੁਣ ਇਹ ਕਹਿੰਦੇ ਅਸੀਂ ਇਕੱਲੇ ਹੀ ਰਹਿ ਰਹੇ ਹਾਂ। ਇਹਨਾਂ ਦੀ ਆਪਾਂ ਕਰਾਉਣੇ ਆ ਤੁਹਾਡੇ ਨਾਲ ਜਾਣ ਪਛਾਣ। ਤੇ ਕੀ ਨਾਂ ਹੈ ਬਾਈ ਜੀ ਆਪਣਾ?
ਤਰਲੋਕ ਸਿੰਘ।
ਇਹ ਨੇ ਜੀ ਤਰਲੋਕ ਸਿੰਘ। ਤਰਲੋਕ ਸਿੰਘ ਜੀ, ਆਪਣੇ ਜਿਹੜਾ ਪਰਿਵਾਰ ਆ ਉਹ ਹੁਣ ਕਿੱਥੇ ਰਹਿ ਰਿਹਾ ਹੈ?
ਉਹ ਦਿੱਲੀ 'ਚ ਹੈ।
ਦਿੱਲੀ ਦੇ ਵਿੱਚ ਰਹਿ ਰਿਹਾ। ਤੁਸੀਂ ਇੱਥੇ ਇਕੱਲੇ ਹੀ ਰਹਿ ਰਹੇ ਹੋ?
ਹਾਂਜੀ, ਅਸੀਂ ਆਂਦੇ ਜਾਂਦੇ ਇੱਥੇ ਹੀ ਹੁੰਦੇ ਹਾਂ।
ਠੀਕ ਹੈ ਜੀ। ਤੇ ਕਾਹਦਾ ਕਾਹਦਾ ਕਾਰੋਬਾਰ ਹੈ ਆਪਣਾ ਇੱਥੇ?
ये आयुर्वेद का और अतारी और यूनानी का काम है।
ਠੀਕ ਹੈ ਜੀ, ਯੂਨਾਨੀ ਦਵਾਈਆਂ ਦਿੰਦੇ ਨੇ ਤੇ ਆਯੁਰਵੇਦ ਦਾ ਜਿਹੜਾ ਕੰਮ ਹੈ ਇਹਨਾਂ ਦਾ ਉਹ ਚੱਲ ਰਿਹਾ ਨਾਲੋਂ ਨਾਲ। ਤੇ ਕੁਛ ਕੁ ਆਪਾਂ ਇੱਥੇ ਇੰਡੀਆ ਦੇ ਮੁਕਾਬਲੇ ਰੇਟ ਤੁਹਾਡੇ ਤੋਂ ਪੁੱਛਾਂਗੇ। ਜਿੱਦਾਂ ਇਹ ਇਹ ਸੁੰਡ ਹੋ ਗਈ, ਇਹ ਕੀ ਰੇਟ ਹੈ?
ਇਹ ਤੁਹਾਨੂੰ ਮਿਲ ਜਾਸੀ ਸੌ ਗ੍ਰਾਮ ਚਾਲੀ ਰੁਪਏ।
ਚਾਲੀ ਰੁਪਏ ਦੀ ਸੌ ਗ੍ਰਾਮ।
ਹਾਂਜੀ।
ਤੇ ਬਾਕੀ ਜਿਹੜੇ ਮਸਾਲੇ ਨੇ ਕੀ ਰੇਟ ਇੰਡੀਆ ਨਾਲੋਂ ਜ਼ਿਆਦਾ ਨੇ ਜਾਂ ਇੱਥੇ ਘੱਟ ਨੇ ਮਸਾਲੇ?
ਨਹੀਂ, ਇੰਡੀਆ ਐਸੇ ਇੰਡੀਆ ਦਾ ਮਸਾਲਾ ਰੇਟ ਇਹਨੂੰ ਪਤਾ ਹੈ, ਤੁਹਾਨੂੰ ਬੋਲਦੇ ਸੀ।
ਅੱਛਾ, ਕੀ ਰੇਟ ਨੇ ਜੀ ਮਸਾਲਿਆਂ ਦੇ?
ਇਹ ਮਸਾਲੇ ਦਾ ਜਿਹੜਾ ਰੇਟ ਬਿਰਿਆਨੀ ਦਾ, ਉਹ ਚਾਰ ਸੌ ਰੁਪਏ ਕਿਲੋ ਹੈ।
ਅੱਛਾ ਜੀ,
ਹਾਂ, ਜਿਹੜੇ ਦੇਗ ਸਾਲਨ ਦੀ, ਉਹ ਦੋ ਸੌ ਰੁਪਏ ਕਿਲੋ ਹੈ।
ਠੀਕ ਹੈ ਜੀ।
ਆਹੋ।
ਤੇ ਜੀਰਾ ਕੀ ਰੇਟ ਹੈ?
ਜਿਹੜੀ ਜ਼ੀਰਾ ਜਿਹੜਾ ਹੈ ਨਾ, ਉਹ ਤਿੰਨ ਸੌ ਰੁਪਏ ਕਿਲੋ।
ਜ਼ੀਰਾ।
ਤਿੰਨ ਸੌ ਰੁਪਏ।
ਹਾਂ, ਤਿੰਨ ਸੌ ਰੁਪਏ।
ਇਹ ਸਾਰੇ ਮਸਾਲੇ ਨੇ ਇੱਥੇ। ਕਾਲੀ ਮਿਰਚ ਕੀ ਰੇਟ ਹੈ ਬਾਈ ਜੀ?
ਇਹ ਕਾਲੀ ਮਿਰਚ ਸੱਤ ਸੌ ਰੁਪਏ।
ਕਾਲੀ ਮਿਰਚ ਸੱਤ ਸੌ। ਧਨੀਆ?
ਧਨੀਆ ਦੋ ਸੌ ਰੁਪਏ।
ਦੋ ਸੌ ਰੁਪਏ ਕਿਲੋ। ਇਹ ਹੈਗਾ ਅਫਗਾਨੀ ਰੇਟ। ਤੇ ਅਫਗਾਨੀ ਰੇਟ ਤੁਸੀਂ ਇੰਡੀਆ ਦੇ ਹਜ਼ਾਰ ਰੁਪਏ ਰੁਪਏ ਦੇ ਵਿੱਚ ਸੱਤ ਸੌ ਸੱਠ ਰੁਪਏ ਹੀ ਮਿਲਦੇ ਨੇ ਆਪਾਂ ਨੂੰ। ਇੱਧਰ ਸਾਰੇ ਮਸਾਲੇ ਇਹਨਾਂ ਨੇ ਇਸ ਤਰ੍ਹਾਂ ਕੁਛ ਸਜਾ ਕੇ ਰੱਖੇ ਨੇ ਡੱਬਿਆਂ ਦੇ ਵਿੱਚ, ਪਹਿਲਾਂ ਵੀ ਆਪਾਂ ਦੇਖ ਰਹੇ ਹਾਂ ਵੀ ਪਾਏ ਹੋਏ ਸੀ। ਇੱਥੇ ਕਾਰੋਬਾਰ ਮਸਾਲਿਆਂ ਦਾ ਤੇ ਵੈਦ ਤੇ ਆਪਣੇ ਜਿਹੜੇ ਹੁੰਦੇ ਨੇ ਯੂਨਾਨੀ ਵੈਦ ਨੇ, ਉਹ ਬਾਈ ਜੀ ਕੰਮ ਕਰਦੇ ਨੇ। ਤੇ ਇਹ ਹੈ ਇੱਥੋਂ ਦਾ ਬਾਜ਼ਾਰ ਤੇ ਇੱਥੋਂ ਦੇ ਨੇੜੇ ਤੇੜੇ ਦੀਆਂ ਦੁਕਾਨਾਂ, ਜਿਹੜਾ ਜਲਾਲਾਬਾਦ ਦੇ ਵਿੱਚ ਗੁਰਦੁਆਰਾ ਗੁਰੂ ਘਰ ਸ੍ਰੀ ਗੁਰੂ ਨਾਨਕ ਦਰਬਾਰ ਹੈ, ਉਹਦੇ ਆਲੇ ਦੁਆਲੇ ਦੁਕਾਨਾਂ ਨੇ ਸਾਰੀਆਂ, ਜੋ ਕਿਰਾਏ ਤੇ ਦਿੱਤੀਆਂ ਹੋਈਆਂ ਨੇ ਇਹਨਾਂ ਦੀਆਂ।